ਨਮਸਕਾਰ ਜੀ, welcome Samana Today news. ਬੀਤੇ ਰਾਤ ਰਾਮਨਗਰ ਵਿਖੇ ਇੱਕ ਪ੍ਰੀਤ ਟੈਂਟ ਸਟੋਰ ਦੀ ਦੁਕਾਨ ਵਿੱਚ ਅਚਾਨਕ ਅੱਗ ਲੱਗ ਜਾਣ ਦੇ ਕਾਰਨ 50 ਲੱਖ ਦਾ ਨੁਕਸਾਨ ਹੋਣ ਦਾ ਦੁਕਾਨ ਮਾਲਕ ਵੱਲੋਂ ਦਾਅਵਾ ਕੀਤਾ ਗਿਆ ਹੈ। ਅੱਗ ਉੱਤੇ ਸਮਾਣਾ ਫਾਇਰ ਬ੍ਰਿਗੇਡ ਦੀ ਮਦਦ ਨਾਲ ਕਾਬੂ ਪਾ ਲਿਆ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦਾ ਜਾਇਜ਼ਾ ਲਿਆ ਗਿਆ। ਜਾਣਕਾਰੀ ਦਿੰਦਿਆਂ ਟੈਂਟ ਸਟੋਰ ਮਾਲਕ ਬਲਜਿੰਦਰ ਸਿੰਘ ਨੇ ਦੱਸਿਆ ਕਿ ਕਰੀਬਨ ਰਾਤ 11 ਵਜੇ ਆਪਣੇ ਸ਼ੋਰੂਮ ਅਤੇ ਗੋਦਾਮ ਬੰਦ ਕਰਕੇ ਗਏ ਸਨ। ਸਵੇਰੇ 5 ਵਜੇ ਉਹਨਾਂ ਨੂੰ ਅਮਰੀਕ ਸਿੰਘ ਦੇ ਨਾਮ ਦੇ ਵਿਅਕਤੀ ਨੇ ਸਟੋਰ ਵਿੱਚ ਅੱਗ ਲੱਗਣ ਬਾਰੇ ਸੂਚਨਾ ਦਿੱਤੀ ਤੇ ਉਹਨਾਂ ਦੱਸਿਆ ਕਿ ਜਦੋਂ ਉਹ ਸਟੋਰ ਵਿੱਚ ਗਏ ਤਾਂ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ, ਜਿਸ ਦੀ ਸੂਚਨਾ ਉਹਨਾਂ ਰਾਮਨਗਰ ਚੌਂਕੀ ਅਤੇ ਸਮਾਣਾ ਦੇ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ। ਜ਼ਿਕਰਯੋਗ ਹੈ ਕਿ ਪੁਲਿਸ ਚੌਂਕੀ ਬਿਲਕੁਲ ਨਾਲ ਹੋਣ ਦੇ ਬਾਵਜੂਦ ਅੱਗ ਲੱਗਣ ਦਾ ਉਹਨਾਂ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ। ਪੁਲਿਸ ਅਧਿਕਾਰੀ ਕੁਲਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਨਾਕੇ ਦੀ ਡਿਊਟੀ ਹੈ, ਪਰ ਪੁਲਿਸ ਮੁਲਾਜ਼ਮ ਰਾਤ ਨੂੰ ਗਸ਼ਤ ਕਰਦੇ ਰਹਿੰਦੇ ਹਨ। ਸਟੋਰ ਬੰਦ ਹੋਣ ਕਾਰਨ ਅੱਗ ਦਾ ਪਤਾ ਨਹੀਂ ਲੱਗ ਸਕਿਆ। ਮਾਲਕ ਬਲਜਿੰਦਰ ਸਿੰਘ ਨੇ ਦੱਸਿਆ ਕਿ ਲਗਭਗ 50 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਲੋਹੇ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਬਲਜਿੰਦਰ ਸਿੰਘ। ਬਲਜਿੰਦਰ ਜੀ, ਕਿੰਨੀ ਚਿਰ ਤੋਂ ਤੁਸੀਂ ਇਹ ਕੰਮ ਕਰ ਰਹੇ ਸੀ?
ਇਹ 5-7 ਸਾਲ ਤੋਂ ਕਰ ਰਹੇ ਜੀ, 5-7 ਸਾਲ ਤੋਂ ਜੀ।
5-7 ਸਾਲ ਤੋਂ। ਇਹ ਕਿਵੇਂ ਹਾਦਸਾ ਹੋਇਆ, ਕਿੰਨੀ ਅੱਗ ਕਿਵੇਂ ਲੱਗੀ ਹੈ?
ਕੋਈ ਪਤਾ ਹੀ ਨਹੀਂ ਲੱਗਿਆ ਜੀ ਕਦ ਗੱਲ ਹੋਈ ਆ। ਰਾਤੀ 11:30 ਵਜੇ ਗੇੜਾ ਮਾਰ ਕੇ ਗਿਆ, ਤੜਕੇ 5 ਵਜੇ ਉੱਠਿਆ ਤਾਂ ਇਹ ਖਬਰ ਆਈ ਹੈ ਵੀ ਤੇਰੀ ਦੁਕਾਨ ਨੂੰ ਅੱਗ ਲੱਗੀ ਹੈ।
ਕਿੰਨੇ ਕੁ ਵਜੇ ਹੋਇਆ ਕੰਮ ਇਹ?
ਇਹ 11:30 ਤੋਂ ਬਾਅਦ ਲਾ ਲਓ ਜੀ, 11:30 ਵਜੇ ਤਾਂ ਅਸੀਂ ਗੇੜਾ ਹੀ ਮਾਰ ਕੇ ਗਏ ਹਾਂ ਜੀ। ਉਸ ਤੋਂ ਬਾਅਦ ਦੇਖ ਲਓ ਕਿਹੜਾ ਸਮਾਂ ਹੈ।
ਇਹ ਤੁਹਾਡਾ ਆਪਣਾ ਹੈ ਕਿ ਕਿਰਾਏ ਤੇ ਸੀ?
ਇਹ ਕਿਰਾਏ ਸੀ।
ਕਿਰਾਏ ਤੇ।
ਹਾਂਜੀ।
ਕਿੰਨੇ ਕੁ ਦਾ ਮਾਲ ਪਾ ਰੱਖਿਆ ਸੀ ਕੈਟਰਿੰਗ ਦਾ?
ਇਹ 45-50 ਲੱਖ ਦਾ ਜੀ।
45-50 ਲੱਖ।
ਹਾਂਜੀ।
ਕੁਝ ਨਹੀਂ ਬਚਾ?
ਕੁਛ ਨਹੀਂ ਬਚਿਆ, ਸਭ ਖਤਮ ਹੈ ਜੀ।
ਮੋਟਰਸਾਈਕਲ ਵਿੱਚ ਸੀ?
ਮੋਟਰਸਾਈਕਲ ਸੀ।
ਵਿੱਚ ਸੀ?
ਮੋਟਰਸਾਈਕਲ, ਗੱਦੇ, ਕੁਰਸੀਆਂ, ਸਭ ਕੁਛ ਸੀ, ਟੈਂਟ ਦਾ ਸਮਾਨ ਜਿੰਨਾ।
ਜਨਰੇਟਰ ਵਿੱਚ ਸਾਰਾ ਕੁਝ ਫੁੱਕ ਗਿਆ, ਕੁਝ ਨਹੀਂ ਬਚਿਆ।
ਇੱਕੋ ਗੋਦਾਮ ਸੀ ਜੀ, ਸਭ ਫੁੱਕ ਗਿਆ ਜੀ।
ਇਹਦਾ ਕੋਈ ਬੀਮਾ ਵਗੈਰਾ ਕਰਾ ਰੱਖਿਆ ਤੁਸੀਂ?
ਨਹੀਂ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਵੈਸੇ ਜੋ ਕਰਦਾ ਦੇਖੋ, ਦੁਬਾਰਾ ਖੜਾ ਸਟੈਂਡ ਕਰ ਦੇਣਾ, ਹੋਰ ਕੀ ਹੈ ਜੀ, ਜੋ ਵੀ ਬਣਦਾ ਕਰਨਾ।
ਮਦਦ ਕਰਨ ਵਿਚਾਰੇ ਦੇ, ਗਰੀਬ ਆਦਮੀ ਹੈ। ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ, ਇਹ ਜਿਹੜਾ ਅੱਗ ਲੱਗੀ ਹੈ, ਕਾਰਨ ਦਾ ਪਤਾ ਲੱਗਾ ਕਿਉਂ ਲੱਗੀ ਹੈ?
ਹਾਂਜੀ ਹਾਂਜੀ। ਪਤਾ ਨਹੀਂ, ਇਹ ਤਾਂ ਕਹਿ ਰਹੇ ਨੇ, ਦੇਖੋ ਇਹਨਾਂ ਨੂੰ ਪੁੱਛਿਆ ਵੀ ਇਹ 11 ਵਜੇ ਇੱਥੋਂ ਗਏ ਨੇ ਤੇ ਜਿਹੜੀ ਬਿਜਲੀ ਦੀ ਸਪਲਾਈ ਉਹ ਤੇ ਤਕਰੀਬਨ ਇਹਨਾਂ ਨੇ ਬੰਦ ਹੀ ਕੀਤੀ ਸੀਗੀ। ਕਾਰਨਾਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਇਹ ਤੇ ਪੁਲਿਸ ਅੱਗੇ ਬੇਨਤੀ ਕੀਤੀ ਹੈ ਵੀ ਜੋ ਵੀ ਕਾਰਨ ਹੈ, ਜੋ ਵੀ ਅਸਲੀਅਤ ਹੈ, ਇਸ ਨੂੰ ਫੜ ਕੇ, ਗਰੀਬ ਪਰਿਵਾਰ ਸੀ, ਝੂਰ ਪਰਿਵਾਰ ਸਨ, ਇਹੀ ਇਹਨਾਂ ਦੀ ਰੋਟੀ ਰੋਜੀ ਸੀਗੀ ਤੇ ਕਾਫੀ ਸਾਲਾਂ ਤੋਂ ਇਹ ਕੰਮ ਕਰ ਰਹੇ ਸੀਗੇ ਤੇ ਮੇਰੇ ਖਿਆਲ 'ਚ ਇਹਨੇ ਕਾਫੀ ਇੱਧਰੋਂ ਉੱਧਰੋਂ ਪੈਸੇ ਫੜ ਕੇ ਵਿਚਾਰੇ ਨੇ ਕੰਮ ਆਪਣਾ ਚਲਾਇਆ ਸੀਗਾ।
ਕੀ ਨਾਮ ਰੱਖਿਆ ਸੀ? ਸਿੱਧੂ?
ਪ੍ਰੀਤ ਟੈਂਟ।
ਹਾਂਜੀ ਹਾਂਜੀ, ਪ੍ਰੀਤ ਟੈਂਟ ਦਾ ਇਹਦਾ ਟੈਂਟ ਲਾਇਆ ਸੀਗਾ ਇਹਨਾਂ ਨੇ ਤੇ ਕਾਫੀ ਮਿਹਨਤ ਕਰਕੇ ਵਿਚਾਰਾ ਤਿਨਕਾ ਤਿਨਕਾ ਜੋੜ ਕੇ ਇਹਨੇ ਸਾਰਾ ਕੁਝ ਇਕੱਠਾ ਕੀਤਾ ਸੀਗਾ। ਤੇ ਸਰਕਾਰ ਨੂੰ ਜਿਵੇਂ ਇਹਦਾ ਹੁਣ 50 ਕੁ ਲੱਖ ਦੇ ਏੜ ਗੇੜ ਚ ਨੁਕਸਾਨ ਹੋਇਆ ਮੇਰੇ ਖਿਆਲ ਨਾਲ, ਕਿਉਂਕਿ ਬਹੁਤ ਸੋਹਣਾ ਸਮਾਨ ਇਹਨੇ ਪਾਇਆ ਸੀ, ਸਾਡੇ ਇਲਾਕੇ 'ਚ ਸਾਰਾ ਸਮਾਨ ਇਹੀ ਜਾਂਦਾ ਸੀ, ਅਸੀਂ ਵੀ ਆਪਣੇ ਘਰਾਂ 'ਚ ਲਿਆਉਂਦੇ ਰਹੇ ਹਾਂ। ਤੇ ਸਰਕਾਰ ਨੂੰ ਇਸ ਗਰੀਬ ਆਦਮੀ ਨੂੰ ਮਦਦ ਕਰਕੇ ਇਹਨੂੰ ਖੜਾ ਕਰਨਾ ਚਾਹੀਦਾ ਦੁਬਾਰੇ। ਸਰਕਾਰਾਂ ਦੇ ਇਹੀ ਕੰਮ ਜ਼ਰੂਰੀ ਹੋਣੇ ਚਾਹੀਦੇ ਨੇ। ਤਾਂ ਸਾਰੀ ਸੰਗਤ ਵੱਲੋਂ ਬੇਨਤੀ ਹੈ, ਤਾਂ ਸਾਰੇ ਪਿੰਡ ਵੱਲੋਂ ਕਿ ਇਲਾਕੇ ਵੱਲੋਂ ਹੀ ਬੇਨਤੀ ਹੈ ਕਿ ਇਹਨੂੰ ਖੜਾ ਕਰਨ।
ਸਾਰੇ ਖੜਾ ਕਰ ਸਕਦਾ ਦੱਸੋ? ਜ਼ਰੂਰੀ ਹੈ ਤਾਂ ਬਹੁਤ ਜ਼ਰੂਰੀ ਹੈ। ਬਹੁਤ ਨੁਕਸਾਨ ਹੋਇਆ ਵਿਚਾਰੇ ਦਾ, ਸਾਰੇ ਪਿੰਡ ਤਰਾਸ ਤਰਾਸ ਕਰਨ ਡਿਆ। ਇਸ ਸਾਰੇ ਇਲਾਕੇ ਨੂੰ ਇਸ ਗੱਲ ਦਾ ਪਤਾ ਹੈ, ਕਿਉਂਕਿ 12 ਵਜੇ ਦੇ ਏੜ ਗੇੜ 'ਚ ਮੇਰੇ ਖਿਆਲ 'ਚ ਅੱਗ ਲੱਗੀ ਹੈ। ਕਿਵੇਂ ਲੱਗੀ, ਕਾਰਨਾਂ ਦਾ ਪਤਾ ਤਾਂ ਪੁਲਿਸ ਹੀ ਕੱਢੇਗੀ, ਪੁਲਿਸ ਹੀ ਕੱਢ ਸਕਦੀ, ਹੋਰ ਬੰਦਾ ਤਾਂ ਕੋਈ ਕੱਢ ਨਹੀਂ ਸਕਦਾ। ਤੇ ਸਵੇਰੇ ਇਹਨਾਂ ਨੇ 5 ਵਜੇ ਵੇਖਿਆ, ਉਹ ਵੀ ਕਿਸੇ ਸੈਰ ਕਰਨ ਆਇਆ ਸੀ, ਉਸਨੇ ਦੇਖ ਕੇ ਇਹਨਾਂ ਨੂੰ ਇਤਲਾਹ ਕੀਤੀ ਹੈ, ਫੋਨ ਕੀਤਾ ਹੈ ਵੀ ਤੁਹਾਡੇ ਤੇ ਗੋਡਾਊਨ 'ਚ ਅੱਗ ਲੱਗੀ ਹੋਈ ਹੈ। ਭੱਜੇ ਦੌੜੇ, ਉਸ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ, ਮੇਰੇ ਖਿਆਲ ਫਾਇਰ ਗੱਡੀਆਂ ਵੀ ਆਈਆਂ ਸਨ, ਗੱਡੀਆਂ ਵੀ ਆਈਆਂ ਸਨ।
ਹਾਂ, ਫਾਇਰ ਗੱਡੀ।
ਇਹ ਆਪ ਵੀ ਸਾਰਾ ਮੋਟਰਾਂ ਚਲਾਈਆਂ, ਦੋ ਪਾਣੀ ਪੂਣੀ ਆਂਢ ਗੁਆਂਢ ਸਾਰਾ ਪੈ ਗਿਆ।
ਰਾਤ ਪਤਾ ਨਹੀਂ ਲੱਗਿਆ, ਰਾਤ ਪਤਾ ਨਹੀਂ।
ਰਾਤ ਨਹੀਂ ਪਤਾ ਲੱਗਾ, ਸਵੇਰੇ ਲੱਗਾ 5 ਵਜੇ ਪਤਾ ਨਹੀਂ। ਉਹਦੇ ਨਾਲ ਸਾਰਾ ਸੜ ਕੇ ਸੁਆਹ ਹੋ ਚੁੱਕਾ ਸੀ ਸਾਰਾ ਕੁਝ।
ਐਸਏ ਕੁਲਜੀਤ ਸਿੰਘ ਜੀ।
ਇਹ ਅਸੀਂ ਕੁਲਜੀਤ ਸਿੰਘ।
ਹਾਂਜੀ।
ਕੁਲਜੀਤ ਸਿੰਘ ਜੀ, ਐਡਾ ਬੜਾ ਹਾਦਸਾ ਹੋ ਗਿਆ ਤੁਹਾਡੇ ਨਾਲ, ਇਹ ਕਿਸੇ ਨੂੰ ਨਹੀਂ ਪਤਾ ਲੱਗਿਆ?
ਨਹੀਂ, ਇਹ ਜੀ ਸਾਡਾ ਇੰਟਰਸਟੇਟ ਨਾਕਾ ਚੱਲਦਾ ਜੀ ਹਰਿਆਣਾ ਇਲੈਕਸ਼ਨ ਕਰਕੇ। ਸਾਨੂੰ 5:15 ਵਜੇ ਫੋਨ ਆਇਆ, ਅਸੀਂ ਮੌਕੇ 'ਤੇ ਪਹੁੰਚੇ, ਨਾਲ ਫਾਇਰ ਬ੍ਰਿਗੇਡ ਸਮਾਣੇ ਬੁਲਾਈ, ਅੱਗ 'ਤੇ ਕਾਬੂ ਪਾਇਆ ਜੀ। ਅੱਗੇ ਜਿਹੜਾ ਸ਼ਟਰ ਲੱਗਿਆ ਸੀ, ਨਾਲ ਉਹਦੇ ਦਰਵਾਜ਼ਾ ਲੱਗਿਆ ਸੀ, ਵੀ ਸੜਕ 'ਤੇ ਕੁਛ ਵੀ ਨਹੀਂ ਦਿਖਿਆ ਵੀ ਅੱਗ ਲੱਗੀ ਅੰਦਰ।
ਕਿਸੇ ਨੂੰ ਪਤਾ ਨਹੀਂ ਲੱਗਿਆ?
ਕਿਸੇ ਨੂੰ ਪਤਾ, 5:15 ਵਜੇ ਸਾਨੂੰ ਫੋਨ ਆਇਆ ਜੀ, ਅਸੀਂ ਮੌਕੇ 'ਤੇ ਜਦੇ ਆ ਗਏ ਹਾਂ ਨਾਕੇ ਤੋਂ।
ਤੁਹਾਡੀ ਗਸ਼ਤ ਨਹੀਂ ਹੁੰਦੀ ਉਰੇ?
ਹੈ ਜੀ।
ਤੁਹਾਡੀ ਗਸ਼ਤ ਨਹੀਂ ਹੁੰਦੀ?
ਗੱਲ ਸਾਡਾ ਇੰਟਰਸਟੇਟ ਨਾਕਾ ਚੱਲਦਾ ਜੀ।
ਕਿੱਥੇ ਹੈ?
ਆਹ ਆਪਣਾ ਬੈਰੀਅਲ 'ਤੇ ਜੀ, ਬਾਰਡਰ 'ਤੇ।
ਬੈਰੀਅਲ ਤੇ। ਉਰੇ ਨਹੀਂ ਕੋਈ ਲੱਗ ਇੱਥੇ ਡਿਊਟੀ ਨਹੀਂ ਹੈ ਕਿਸੇ ਦੀ?
ਇਹ ਡਿਊਟੀ ਤਾਂ ਉਰੇ ਗਸ਼ਤ ਚੱਲਦੀ ਹੈ ਜੀ, ਇੱਕ ਦੋ ਗੇੜਾ ਮਾਰਦੇ ਹਾਂ ਰਾਤ ਨੂੰ ਅਸੀਂ। ਠੀਕ ਹੈ, ਬੰਦਾ ਆਪ ਕਹਿੰਦਾ ਮੈਂ 11 ਵਜੇ ਗਿਆ ਇੱਥੋਂ ਦੁਕਾਨ ਤੋਂ।
ਹਾਂ।
ਕਹਿੰਦਾ ਮੈਂ 11 ਵਜੇ ਵੀ ਦੁਕਾਨ 'ਤੇ ਆ ਕੇ ਗਿਆ। ਕਾਰਨ ਦਾ ਇਹ ਲੱਗਦਾ ਵੀ ਇਹਦੀ ਵੀ ਇਹਦੇ ਵਿੱਚ ਵੈਲਡ ਦਾ ਕੰਮ ਕਰਦਾ ਜੀ ਇਹ, ਵੀ ਉੱਥੋਂ ਕੋਈ ਕੋਈ ਚੰਗਾੜਾ ਚੁੰਗੜਾ ਗਿਰ ਕੇ ਉਹ ਤੋਂ ਬਾਅਦ ਇਹਨੂੰ ਅੱਗ ਲੱਗੀ ਹੈ ਜੀ।
ਹਾਂ, ਵੈਲਡਿੰਗ ਦਾ ਕੰਮ ਨਾਲ ਕਰਦਾ ਹੈ?
ਵਿੱਚ ਕਰਦਾ ਜੀ ਇਹਦੇ ਦੁਕਾਨ 'ਤੇ ਜੀ।
ਅੱਛਾ।
ਉਹ ਟਾਇਰ ਟੂਰ ਨਹੀਂ ਹੁੰਦੇ ਆਪਣੇ ਭੱਠੇ ਰੇਹੜੀਆਂ ਦੇ, ਉਹ ਬਣਾਉਂਦਾ।
ਹੂੰ ਹੂੰ।
ਉਹ ਟਾਇਰ ਵੀ ਕਾਫੀ ਵਿੱਚ ਸੜ ਗਏ ਇਹਦੇ।